ਤੂੰ ਮੈਨੂੰ ਧੋਣੋਂ ਫੜਿਆ ਸੀਗਾ। ਨਹੀਂ ਹੁੰਦਾ ਪਰੇ, ਨਹੀਂ ਹੁੰਦਾ ਮੈਂ ਪਰੇ, ਨਹੀਂ ਹੁੰਦਾ ਮੈਂ ਯਾਰ, ਨਹੀਂ ਹੁੰਦਾ। ਫੜ ਧੋਣੋਂ ਫੜ ਲੈ ਮੈਨੂੰ ਦੁਬਾਰਾ, ਧੋਣੋਂ ਫੜ ਲੈ, ਤੂੰ ਫੜ ਲੈ ਮੈਨੂੰ ਦੁਬਾਰਾ। ਨਹੀਂ ਹੁੰਦਾ ਮੈਂ ਪਰੇ ਯਾਰ, ਨਹੀਂ ਹੁੰਦਾ, ਹੁੰਦਾ ਹੀ ਨਹੀਂ ਮੈਂ ਪਰੇ ਯਾਰ।
ਉਹ ਪਿੱਛੇ ਕਰੋ ਯਾਰ।
ਧੱਕੇਸ਼ਾਹੀ, ਧੱਕੇਸ਼ਾਹੀ, We want, we want. ਆ ਮੈਨੂੰ ਤਾਂ ਇਹਨਾਂ ਦੇ ਡੰਡਿਆਂ ਤੋਂ ਡਰ ਲੱਗੀ ਜਾਂਦਾ ਜਿਹੜੇ ਆ ਫਾਈਬਰ ਦੇ ਆ।
ਬਾਈ ਜੀ, ਕੀ ਨਾਮ ਹੈਗਾ ਤੁਹਾਡਾ ਔਰ ਜਿਹੜਾ ਮੈਂ ਗੌਤਮ ਅਰੋੜਾ ਐਡਵੋਕੇਟ ਹਾਂ ਜੀ।
ਤੇ ਬਾਕੀ ਸਾਥੀਓ,
ਉਨੱਤੀ ਦਸ ਦੀ ਗੱਲ ਹੈ ਬਾਈ ਜੀ, ਇਹ ਹੈਗਾ ਇੱਕ ਵਕੀਲ ਸਾਹਿਬ ਤੇ ਮੰਡੀ ਦੇ ਵਿੱਚ ਜਾ- ਜਾਨੀ ਹਮਲਾ ਹੋਇਆ, ਜਿਹਦੇ ਵਿੱਚ ਉਹਨਾਂ ਤੇ ਉਹਦੇ ਕਜ਼ਨ ਤੇ ਇਹ ਗੰਭੀਰ ਸੱਟਾਂ ਲੱਗੀਆਂ ਤੇ ਇੱਕ ਬੰਦੇ ਦੇ ਤਾਂ ਵਿੱਚੋਂ ਟੈਸਟੀਕਲ ਹੀ ਰਿਮੂਵ ਕਰਨੇ ਪਏ, ਇੰਨੀ ਗੰਭੀਰ ਸੱਟ ਸੀਗੀ, ਇੰਨੀ ਗੰਭੀਰ ਸੱਟ ਸੀਗੀ। ਤੇ ਇਹ ਹੈ ਬਜਾਏ ਕਿ ਪੁਲਿਸ ਪ੍ਰਸ਼ਾਸਨ ਨੇ ਉਹ ਬੰਦੇ ਦੀ ਸਟੇਟਮੈਂਟ ਰਿਕਾਰਡ ਕਰਨ ਦੇ, ਦੂਜੀ ਧਿਰ ਦੀ ਸਟੇਟਮੈਂਟ ਰਿਕਾਰਡ ਕਰਕੇ ਤੇ ਵਕੀਲ ਸਾਹਿਬ ਤੇ ਤੇ ਉਹਦੇ ਕਜ਼ਨ ਤੇ ਪਰਚਾ ਕੱਟਤਾ। ਤਿੰਨ ਸੌ ਸੱਤ ਇਹਨਾਂ ਵੱਲੋਂ ਬਣਦੀ ਸੀਗੀ ਕਟਾਣੀ ਤੇ ਇਹਨਾਂ ਦੀ ਕੱਲੀ ਰਪਟ ਦਰਜ ਕਰਕੇ ਤੇ ਦੂਜੀ ਧਿਰ ਅੱਜ ਆਜ਼ਾਦ ਫਿਰਦੀ ਹੈ, ਜੋ ਕਿ ਕ੍ਰਿਮੀਨਲ ਮਾਈਂਡਡ ਬੰਦੇ ਹੈਗੇ ਆ। ਤੇ ਪੁਲਿਸ ਪ੍ਰਸ਼ਾਸਨ ਦਾ ਇੰਨਾ ਧੱਕਾ ਵੀ ਕਹਿੰਦੇ ਕੱਲੀ ਰਪਟ ਦਰਜ ਕਰਕੇ ਤੇ ਇਹ ਹੈਗਾ ਵੀ ਫਾਰਗ ਕਰਤਾ ਜੀ, ਵੀ ਇਹ ਤੋਂ ਬਾਅਦ ਤਾਂ ਜੀ ਕੁਝ ਬਣਦਾ ਨਹੀਂਗਾ। ਤੇ ਵੇਅਰ ਐਜ਼ ਇਹਨਾਂ ਵੱਲੋਂ ਕੋਈ ਵੀ ਉਹਨਾਂ ਦੇ ਸੱਟ ਨਹੀਂ ਮਾਰੀ ਗਈ। ਵਜ੍ਹਾ ਰੰਜਿਸ਼ ਜਿਹੜੀ ਪਾਈ ਗਈ ਉਹ ਇਹ ਪਾਈ ਗਈ ਵੀ ਵਕੀਲ ਸਾਹਿਬ ਨੇ ਇੱਕ ਵਕੀਲ ਹੁੰਦਿਆਂ ਹੋਇਆਂ ਦੋ ਆਦਮੀਆਂ ਦੀ ਜ਼ਮਾਨਤ ਕਰਾਈ ਸੀ। ਉਹ ਰੰਜਿਸ਼ ਕੱਢਦੇ ਹੋਏ ਜਿਹੜਾ ਹੈਗਾ ਵਕੀਲ ਸਾਹਿਬ ਤੇ ਵਕੀਲ ਸਾਹਿਬ ਦੇ ਕਜ਼ਨ ਤੇ ਜਾਨੋਂ ਮਾਰਨ ਦਾ ਹਮਲਾ ਕੀਤਾ ਤੇ ਪੁਲਿਸ ਨੇ ਰਾਦਰ ਤਿੰਨ ਸੌ ਸੱਤ ਜਿਹੜਾ ਹੈਗਾ ਇਹਨਾਂ ਦੇ ਵੱਲੋਂ ਕੱਟਣ ਦੇ, ਇਹਨਾਂ ਤੇ ਉਲਟਾ ਕੱਟਤੀ ਤੇ ਜਿਹੜੇ ਬਿਆਨ ਪਹਿਲੇ ਦਿਨ ਦਰਜ ਹੋਏ ਸੀ ਉਹ ਪਾੜ ਕੇ ਤੇ ਨਵੀਂ ਬਿਆਨ ਦੂਜੀ ਧਿਰ ਦੇ ਕਹਿਣ ਤੇ ਜਿਹੜਾ ਹੈਗਾ ਦਰਜ ਕੀਤੇ, ਜਿਸ 'ਚ ਰੂਲਿੰਗ ਪਾਰਟੀ ਦੇ ਜਿਹੜੇ ਹੈਗੇ ਆ ਲੋਕ, ਐਮਐਲਏ ਸਾਹਿਬ ਸਾਰੇ ਇਹ ਹੈਗਾ ਉਹਨਾਂ ਦੇ ਕਹਿਣ ਤੇ ਪੁਲਿਸ ਜੋ ਵੀ ਕਰੀ ਜਾਂਦੀ ਹੈਗੀ ਹੈ। ਤੇ ਪ੍ਰਸ਼ਾਸਨ ਦਾ ਹਾਲ ਵੇਖਣ ਵਾਲਾ ਹੈ ਵੀ ਜਿਸ ਤਰ੍ਹਾਂ ਇਹ ਹੈਗਾ ਵੀ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਹੁੰਦੀ ਸੀਗੀ, ਉਹਨਾਂ ਦਾ ਹਾਲ ਦੇਖਣ ਵਾਲਾ ਵੀ ਪ੍ਰਸ਼ਾਸਨ ਇਹ ਆਮ ਆਦਮੀ ਪਾਰਟੀ ਹੈ ਕਿ ਇਹ ਤਾਂ ਖਾਸ ਨਾਲੋਂ ਵੀ ਟੱਪ ਗਈ।
ਲੜਾਈ ਹੋਈ ਕਦੋਂ ਸੀਗੀ ਤੇ ਕਿੱਥੋਂ ਦੇ ਬੰਦੇ ਸੀਗੇ
ਇਹ ਬੰਦੇ ਜੀ? ਜੇ ਘਟਨਾ ਸਥਲ ਜਿਹੜਾ ਸੀਗਾ ਜੀ ਜਵਾਰੇ ਵਾਲੇ ਪਿੰਡ ਦਾ ਸੀਗਾ ਜੀ, ਉੱਥੋਂ ਦੇ ਹੀ ਜਿਹੜੇ ਹੈਗੇ ਆ ਬੰਦੇ ਸੀ ਤੇ ਉਹਦੇ 'ਚ ਇੱਕ ਰੂਲਿੰਗ ਪਾਰਟੀ ਦਾ ਮੌਕੇ ਦਾ ਨੁਮਾਇੰਦਾ ਸੀਗਾ, ਜਿਸ ਪਿੱਛੇ ਇਹ ਸਾਰਾ ਕੁਝ ਹੋ ਰਿਹਾ ਹੈਗਾ ਤੇ ਉਹਨਾਂ ਤੇ ਕੋਈ ਕਾਰਵਾਈ ਜਾਣਬੁੱਝ ਕੇ ਨਹੀਂ ਕੀਤੀ ਜਾ ਰਹੀ।
ਤੇ ਉਹ ਕੋਈ ਗੱਲਬਾਤ ਹੋਈ ਹੈ ਕਾਰਵਾਈ ਨੂੰ ਲੈ ਕੇ? ਕੱਲ ਪੁਲਿਸ ਦਾ
ਕੱਲ ਸਾਡਾ ਵਕਫ ਗਿਆ ਸੀਗਾ ਜੀ, ਵਕਫ ਗਿਆ ਸੀਗਾ ਜੀ ਐਸਪੀ ਸਾਹਿਬ ਨੂੰ ਮਿਲਣ ਤੇ ਐਸਪੀ ਸਾਹਿਬ ਕਹਿੰਦੇ ਜੀ, ਪਹਿਲਾਂ ਤਾਂ ਐਸਪੀ ਸਾਹਿਬ ਨੂੰ ਕੇਸ ਦਾ ਹੀ ਨਹੀਂ ਪਤਾ ਸੀ ਕੀ ਹੈ ਕੀ ਨਹੀਂ ਕੀ ਗਿਆ ਤਾਂ ਐਸਪੀ ਸਾਹਿਬ ਕਹਿੰਦੇ ਜੀ ਕੇਸ ਦਰਜ ਕਰਤਾ। ਮੁੜ ਕੇ ਪਤਾ ਪਤਾ ਕੀਤਾ ਤਾਂ ਇਹ ਕਿ ਇਹ ਪਤਾ ਲੱਗਿਆ ਵੀ ਕੇਸ ਉਲਟਾ ਸਾਡੇ ਵਕੀਲ ਸਾਹਿਬ ਤੇ ਦਰਜ ਕਰਤਾ, ਰਾਦਰ ਕਿ ਇਹਨਾਂ ਦੇ ਬਿਆਨਾਂ ਤੇ ਜਿਹੜਾ ਹੈਗਾ ਤਿੰਨ ਸੌ ਸੱਤ ਦੂਜੀ ਧਿਰ ਤੇ ਦਰਜ ਕਰਨ ਤੇ।
ਕੋਈ ਕਾਰਵਾਈ ਨਹੀਂ ਹੋਈ ਉਹਨਾਂ ਤੇ?
ਕੋਈ ਕਾਰਵਾਈ ਅਜੇ ਤੱਕ ਨਹੀਂ ਹੋਈਗੀ ਜੀ, ਉਹ ਆਜ਼ਾਦ ਫਿਰ ਰਹੇ ਆ, ਕ੍ਰਿਮੀਨਲ ਬੰਦੇ ਹੈਗੇ ਆ। ਤੇ ਇਹ ਹੈਗਾ ਵੀ ਸਾਰੀ ਚੀਜ਼ ਮੈਡੀਕਲ ਰਿਕਾਰਡ ਐਮਐਲਆਰ ਸਾਹਮਣੇ ਹੈਗੀ ਹੈ, ਜਿਹੜਾ ਮਰਜ਼ੀ ਕੋਈ ਜਾ ਕੇ ਦੇਖ ਸਕਦਾ, ਪਬਲਿਕ ਡਾਕੂਮੈਂਟ।
ਹੁਣ ਸੀਐਮ ਮਾਨ ਨੂੰ ਮਿਲਣ ਚੱਲੇ ਸੀ?
ਮਾਨ ਸਾਹਿਬ ਨੂੰ ਇਹ ਹੈ ਵੀ ਅਸੀਂ ਮਿਲਣਾ ਚਾਹੁੰਦੇ ਆ, ਅਸੀਂ ਐਸਐਸਪੀ, ਐਸਪੀ ਤੇ ਐਮਐਲਏ ਦਾ ਇਹ ਆ ਕਾਰਗੁਜ਼ਾਰੀ ਦੱਸਣਾ ਚਾਹੁੰਦੇ ਆ ਵੀ ਕੀ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਕਾਰਗੁਜ਼ਾਰੀ ਹੋ ਰਹੀ ਹੈ ਤੇ ਕਿਸ ਤਰ੍ਹਾਂ ਧੱਕਾ ਹੋ ਰਿਹਾ, ਤੇ ਅਸੀਂ ਸਾਡਾ ਇਹ ਸੰਘਰਸ਼ ਜਾਰੀ ਰਹੂਗਾ। ਓਨਾ ਚਿਰ ਅਸੀਂ ਪਿੱਛੇ ਨਹੀਂ ਹਟਾਂਗੇ ਜਿੰਨਾ ਚਿਰ ਇਹ ਹੈਗਾ ਵੀ ਸਾਡਾ ਪਰਚਾ ਖਾਰਜ ਤੇ ਉਹਨਾਂ ਤੇ ਤਿੰਨ ਸੌ ਸੱਤ ਦਾ ਪਰਚਾ ਦਰਜ ਨਹੀਂ ਹੁੰਦਾ।
ਇੱਥੇ ਬੈਠੇ ਹੋ, ਰੋਕਿਆ ਗਿਆ ਤੁਹਾਨੂੰ ਇੱਥੇ?
ਪੁਲਿਸ ਪ੍ਰਸ਼ਾਸਨ ਵੱਲੋਂ ਜੀ ਸਾਨੂੰ ਕਚਹਿਰੀ ਤੋਂ ਲੈ ਕੇ ਇੱਥੇ ਤੱਕ ਛੇ ਥਾਵਾਂ ਤੇ ਰੋਕਿਆ ਗਿਆ, ਲਾਠੀ ਚਾਰਜ ਵੀ ਕੀਤਾ, ਸਾਡੇ ਵਕੀਲ ਸਾਹਿਬਾਨ ਦੇ ਕੱਪੜੇ ਵੀ ਪਾੜੇ ਗਏ ਹੈ। ਪੁਲਿਸ ਨੂੰ ਆਪਦੀ ਵਰਦੀ ਪਿਆਰੀ ਹੈ, ਵਕੀਲ ਦਾ ਕਾਲਾ ਕੋਟ ਪਾੜਿਆ ਗਿਆ ਹੈਗਾ, ਵਕੀਲ ਦੀ ਵਰਦੀ ਨੂੰ ਅੱਜ ਪੁਲਿਸ ਨੇ ਹੱਥ ਲਾਇਆ ਹੈ। ਇਹਦਾ ਅਸੀਂ ਪੰਜਾਬ ਲੈਵਲ ਤੇ, ਹਰਿਆਣਾ ਲੈਵਲ ਤੇ, ਸਮੁੱਚੇ ਨਾਰਥ ਇੰਡੀਆ ਦੇ ਲੈਵਲ ਤੇ ਇਹਨਾਂ ਨੂੰ ਦੱਸਾਂਗੇ ਵੀ ਵਕੀਲ ਦੀ ਵਰਦੀ ਪਾੜਨ ਦਾ ਹਰਜਾਨਾ ਕੀ ਹੁੰਦਾ।
ਵਕੀਲ ਦੇ ਜਿੱਥੇ ਸੱਟਾਂ ਵੱਜੀਆਂ, ਦਾਖਲਾ ਹੋਏ?
ਨਹੀਂ, ਦਾਖਲ ਨਹੀਂ ਜੀ, ਉਹਨਾਂ ਦੇ ਹੱਥ ਤੇ ਸੱਟ ਵੱਜੀ, ਇਹਨਾਂ ਨੇ ਡੰਡੇ ਮਾਰੇ ਹੈਗੇ ਆ।
ਕੀ ਨਾਮ ਹੈਗਾ ਜੀ ਤੁਹਾਡਾ?
ਮੇਰਾ ਨਾਮ ਭੁਪਿੰਦਰ ਸਿੰਘ ਚੜੇਵਾਨਾ ਜੀ।
ਅੱਜ ਇੱਥੇ ਬੈਠੇ ਹੋਏ ਹੈਗੇ ਹੋ, ਰੋਸ ਪ੍ਰਦਰਸ਼ਨ ਕਰ ਰਹੇ ਹੋ, ਕਾਰਨ ਕੀ ਹੈਗਾ ਮੇਨ ਦਾ?
ਮੇਨ ਕਾਰਨ ਆ ਵੀ ਸਾਡੇ ਬਹੁਤ ਹੀ ਸਤਿਕਾਰਯੋਗ ਇੱਥੇ ਮਵਾਰ ਦੇ ਮੈਂਬਰ ਨੇ ਹਰਮਨਜੀਤ ਸਿੰਘ ਸੰਧੂ, ਜਿਹੜੇ ਸੋਹਣੇ ਵਾਲੇ ਪਿੰਡ ਤੋਂ ਨੇ, ਉਹਨਾਂ ਨੂੰ ਉਹਨਾਂ ਨਾਲ ਕੁੱਟਮਾਰ ਕੀਤੀ ਗਈ ਬੁਰੀ ਤਰ੍ਹਾਂ ਔਰ ਉਹਨਾਂ ਦੇ ਸਾਰੇ ਜਿੰਨੇ ਨਾਲ ਦੇ ਸਾਥੀ ਆ ਬਹੁਤ ਬੁਰੀ ਤਰ੍ਹਾਂ ਇੰਜਰਡ ਹੈ, ਜਿਨ੍ਹਾਂ ਚੋਂ ਇੱਕ ਬੰਦਾ ਫਰੀਦਕੋਟ ਮਰਨਾਊ ਪਿਆ। ਪਰ ਅਸੀਂ ਉਹਨਾਂ ਦੀ ਲੜਾਈ ਹੋਣ ਕਰਕੇ ਅਸੀਂ ਪੁ- ਪੁਲਿਸ ਪ੍ਰਸ਼ਾਸਨ ਕੋਲੇ ਗਏ ਵੀ ਜੋ ਮੈਡੀਕਲ ਰਿਪੋਰਟ ਆਉਂਦੀ ਹੈ ਉਹਦੇ ਆਧਾਰ ਤੇ ਚਾਹੇ ਸਾਡੇ ਦੇ ਕਾਰਵਾਈ ਬਣਦੀ ਉਹ ਬੰਦ ਕਰ ਦਿਓ, ਜਿਹੜੀ ਉਹਨਾਂ ਦੇ ਬਣਦੀ ਉਹਨਾਂ ਦੇ ਕਰ ਦਿਓ। ਪਰ ਉਹਨਾਂ ਨੇ ਕਾਰਵਾਈ ਬਰਾਬਰ ਤਾਂ ਕੀ ਕਰਨੀ ਸੀ, ਸਾਡੇ ਬੰਦੇ ਦਾ ਤਿੰਨ ਸੌ ਸੱਤ ਦਾ ਪਰਚਾ ਕਰਤਾ।
ਲੜਾਈ ਹੋਈ ਕੀ ਕਾਰਨ ਕੀ?
ਲੜਾਈ ਜੀ ਜਿਹੜੇ ਹਰਮਨਜੀਤ ਆ ਉਹਦੇ ਤਾਏ ਦਾ ਕਜ਼ਨ ਬ੍ਰਦਰ ਉਹਦਾ ਮਲਕੀਤ ਸਿੰਘ ਫੌਜੀ ਆਪਦੀ ਫਸਲ ਵੇਚਣ ਲਈ ਜਵਾਰੇ ਵਾਲੀ ਮੰਡੀ ਵਿੱਚ ਬੈਠਾ ਸੀ, ਜਿਹੜਾ ਅੱਜ ਇੱਥੇ ਇੰਜੜਾ ਤੇ ਮਰਨਾਊ ਪਿਆ ਫਰੀਦਕੋਟ ਸਰਕਾਰੀ ਹਸਪਤਾਲ ਦੇ ਵਿੱਚ।
ਉਸ ਨੂੰ ਜਿਹੜੀ ਦੂਜੀ ਪਾਰਟੀ, ਉਹਨਾਂ ਨੇ ਪਹਿਲਾਂ ਉਹਦੇ ਝੋਨੇ ਤੇ ਟਰੱਕ ਚੜਾਇਆ ਦੋ ਤਿੰਨ ਵਾਰ, ਫਿਰ ਉਹਨੂੰ ਮੰਦਾ ਚੰਗਾ ਬੋਲਣ ਲੱਗ ਗਏ। ਇਹ ਸਾਡਾ ਬੰਦਾ ਰੋਟੀ ਦੇਣ ਜਾ ਰਿਹਾ ਸੀਗਾ ਰੂਟੀਨ ਵਜੋਂ, ਮੁਕਤਸਰ ਦੇ ਰੋਜ਼ਾਨਾ ਜਾਂਦਾ, ਔਰ ਇਹ ਜਦੋਂ ਉੱਥੇ ਰੋਟੀ ਦੇਣ ਗਿਆ ਤਾਂ ਉਹਨਾਂ ਨੇ ਬੰਦੇ ਹੋਰ ਸੱਦ ਲਏ, ਸਾਰੇ ਇਕੱਠੇ ਹੋ ਕੇ। ਇਹ ਤੇ ਇਹਨਾਂ ਕੋਲੇ ਕੋਈ ਸੋਟਾ, ਕੋਈ ਹਥਿਆਰ, ਕੋਈ ਕੁਝ ਨਹੀਂ ਸੀ। ਜਿਹੜਾ ਪ੍ਰਸ਼ਾਸਨ ਕਹਿ ਰਿਹਾ ਵੀ ਸਾਡੇ ਬੰਦੇ ਲੜਨ ਗਏ ਸੀ, ਉਹਨਾਂ ਕੋਲੇ ਕੋਈ ਸੋਟਾ ਹਥਿਆਰ ਹੈਗਾ ਸੀ? ਉਹ ਸਿਰਫ ਆਪਦੇ ਬੰਦੇ ਨੂੰ ਬਚਾਉਣ ਗਏ ਸੀ ਵੀ ਨਾ ਮਾਰੋ, ਪਰ ਉਹਨਾਂ ਕੋਲੇ ਇੰਨੇ ਹਥਿਆਰ ਸੀ, ਉਹਨਾਂ ਨੇ ਸਾਡੇ ਬੰਦੇ ਕੁੱਟੇ, ਜਿਨ੍ਹਾਂ ਚੋਂ ਬੰਦੇ ਮਲਕੀਤ ਸਿੰਘ ਫੌਜੀ ਉੱਥੇ ਐਡਮਿਟ ਹੈ। ਵਕੀਲ ਦੇ ਸਿਰ ਦੀਆਂ ਤਸਵੀਰਾਂ ਕੱਲ ਅਸੀਂ ਪੱਤਰਕਾਰਾਂ ਨੂੰ ਦੇ ਚੁੱਕੇ ਹਾਂ।
ਉਹ ਕੋਈ ਗੱਲਬਾਤ ਹੋਈ ਕਾਰਵਾਈ ਨੂੰ ਲੈ ਕੇ? ਜਿਵੇਂ ਕੱਲ ਐਸਪੀ ਸਾਹਿਬ ਦਾ ਬਿਆਨ ਆਇਆ ਸੀ, ਕਹਿੰਦੇ ਵੀ ਕਾਰਵਾਈ ਕਰ ਰਹੇ ਹੈਗੇ ਆ।
ਕੋਈ ਕਾਰਵਾਈ ਨਹੀਂ, ਤਿੰਨ ਸੌ ਸੱਤ ਦਾ ਪਰਚਾ ਤਾਂ ਹ- ਹਰਮਨਜੀਤ ਤੇ ਦੇਤਾ ਤੇ ਕਾ- ਕਾਰਵਾਈ ਕਾਹਦੀ ਕਰ ਰਹੇ ਆ?
ਅੱਛਾ। ਉਹਨਾਂ ਦਾ ਕੁਝ ਨਹੀਂ ਕੋਈ ਕਾਰਵਾਈ?
ਕੁਛ ਨਹੀਂ, ਉਹ ਤਾਂ ਬਰਾਬਰ ਪਰਚਾ ਕਰਕੇ ਸਾਡੇ ਵਕੀਲ ਨੂੰ ਦਬਾਉਣਾ ਚਾਹੁੰਦੇ ਆ।
ਆ ਬਰਾਬਰ ਪਰਚਾ ਹੋਇਆ ਦੋਨਾਂ ਤਰ੍ਹਾਂ ਦੇ?
ਦੋਵਾਂ ਦਿਨਾਂ ਦੇ ਪਰਚਾ, ਸਾਡੀ ਤਾਂ ਰਫਟ ਪਾਈ ਆ, ਦਾਖਲ ਅਸੀਂ ਪਹਿਲਾਂ ਹੋਏ ਆ, ਰਫਟ ਸਾ- ਸਾਡੀ ਰਫਟ ਪਾਤੀ ਸਾਨੂੰ, ਇੱਕ ਆਈਓ ਬਦਲ ਕੇ ਦੁਬਾਰਾ ਬਿਆਨ ਲਿਖਿਆ ਇਹਨਾਂ ਨੇ।
ਹੁਣ ਇੱਥੇ ਬੈਠੇ ਹੋ, ਰੋਕਿਆ ਕਿ ਸੀਐਮ ਮਾਨ ਨੂੰ ਮਿਲਣ ਚੱਲੇ ਸੀ?
ਸਾਨੂੰ ਉਹਨਾਂ ਨੇ ਰੋਕਿਆ। ਅਸੀਂ ਹਮੇਸ਼ਾ ਲਾ ਅਬਾਈਡਿੰਗ ਸਿਟੀਜ਼ਨ ਆ। ਸਾਨੂੰ ਪੁਲਿਸ ਪ੍ਰਸ਼ਾਸਨ ਤੇ ਏਡੀ ਸਾਹਿਬ ਨੇ ਕਿਹਾ ਵੀ ਤੁਸੀਂ ਇੱਥੇ ਬੈਠੋ, ਤੁਹਾਨੂੰ ਮਿਲਾਉਣੇ ਆ। ਜੇ ਮਿਲਾ ਦੇਣਗੇ ਠੀਕ ਹੈ, ਨਹੀਂ ਤਾਂ ਇੱਥੇ ਬੈਠੇ ਆ।
ਅੱਛਾ, ਲੱਗਦਾ ਮਿਲਾ ਦੇਣਗੇ?
ਉਹਨਾਂ ਦੀ ਮਰਜ਼ੀ, ਨਹੀਂ ਮਿਲਾਉਣਾ ਤਾਂ ਇੱਥੇ ਬੈਠੇ, ਇਨਸਾਫ ਲੈ ਕੇ ਉੱਠਾਂਗੇ।
ਅਜੇ ਧਰਨਾ ਚੱਲੂ।
ਇਨਸਾਫ ਲੈ ਕੇ ਉੱਠਾਂਗੇ, ਇਨਸਾਫ ਲੈ ਕੇ।